ਹਾਏ ਪਤਾ ਨਹੀਂ ਮੈਂ ਉਹ ਚਾਦਰ ਕਿੱਥੇ ਰੱਖਤੀ, ਕਿਤੇ ਲੱਭਣ ਹੀ ਨਹੀਂ ਡਈ ਮੈਨੂੰ।
ਸਿੰਮੀ।
ਹਾਂਜੀ।
ਯਾਰ ਕਿਸੇ ਦਿਨ ਬਾਜ਼ਾਰ ਹੀ ਹੋਇਆ, ਲੋਹੜੀ ਆਉਂਦੀ, ਸਮਾਨ ਸਮੂਨ ਲੈ ਆ, ਭੈਣ ਨੂੰ ਲੋਹੜੀ ਦੇਵਾਂਗੇ। ਹੂੰ, ਬੋਲਦੇ ਨਹੀਂ ਹੋ?
ਕੋਈ ਨਹੀਂ, ਹੋ ਆਵਾਂਗੇ।
ਯਾਰ ਹੋ ਆਵਾਂਗੇ ਕੀ, ਮੰਗਲਵਾਰ ਤੇ ਤੇਰੀ ਲੋਹੜੀ ਆ ਗਈ ਆ, ਰਹਿ ਗਏ ਸਾਰੇ ਤਿੰਨ ਚਾਰ ਦਿਨ।
ਯਾਰ ਮੇਰੀ ਗੱਲ ਸੁਣੋ, ਸਾਰੀ ਢੋਆ ਢੋਆਈ ਭੈਣ ਵਾਲੀ ਲਾਈ ਰੱਖਣੀ ਆ? ਕਦੇ ਲੋਹੜੀ ਆ ਗਈ, ਕਦੇ ਰੱਖੜੀ ਆ ਗਈ, ਕੁਛ ਆਪਣਾ ਨਹੀਂ ਸੋਚਣਾ? ਤਿਉਹਾਰ ਤੇ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ ਵਾ, ਤੇ ਹੁਣ ਕੀ ਕਰੀਏ?
ਤੇ ਤੇਰਾ ਕੀ ਇਰਾਦਾ ਵੀ ਮੈਂ ਲੋਹੜੀ ਨਾ ਦਵਾਂ ਉਹਨੂੰ?
ਪਤਾ ਨਹੀਂ ਤੁਹਾਡਾ ਕੀ ਹੈ, ਤੁਸੀਂ ਕੱਲ ਨੂੰ ਫੇਰ ਕਹਿ ਦੋਗੇ ਵੀ ਆਹ ਚੀਜ਼ ਆ ਗਈ ਹੈ, ਭੈਣ ਨੂੰ ਆਹ ਦੇ ਆ, ਕੱਲ ਨੂੰ ਫੇਰ ਕਹੋਗੇ ਹੁਣ ਅੱਜ ਆਹ ਆ ਗਿਆ।
ਤੇ ਕਿਉਂ? ਤੇ ਤੇਰਿਆਂ ਨੇ ਨਹੀਂ ਆਉਣਾ ਤੈਨੂੰ ਦੇਣ? ਤੇਰਿਆਂ ਨੇ ਵੀ ਤੈਨੂੰ ਲੋਹੜੀ ਦੇਣ ਆਉਣਾ ਹੀ ਆ। ਜਿਹਦਾ ਤੈਨੂੰ ਆਪਣੇ ਦੀ ਡੀਕ ਹੈ ਤੇ ਮੇਰੀ ਭੈਣ ਨੂੰ ਨਹੀਂ ਡੀਕ ਹੋਣੀ ਮੇਰੀ? ਤੇ ਮੇਰੇ ਭਰਾ ਨੇ ਵੀ ਆਉਣਾ ਵਾ। ਤੇ ਨਹੀਂ ਤੁਹਾਡੇ ਚ ਨਹੀਂ ਦਿੰਦੇ ਲੋਹੜੀ ਮੈਂ?
ਨਹੀਂ, ਸਾਡੇ ਚ ਦਿੰਦੇ, ਮੇਰੇ ਪੇਕਿਆਂ ਨੇ ਤੇ ਆਉਣਾ ਹੀ ਆ ਲੈ ਕੇ।
ਆਹ, ਆਪਣੇ ਦਾ ਤਾਂ ਤੈਨੂੰ ਬੜਾ ਚਾਅ ਆ, ਤੇ ਜਿੱਦਾਂ ਤੈਨੂੰ ਆਪਣੇ ਦਾ ਚਾਅ, ਮੈਨੂੰ ਵੀ ਚਾਅ ਉਨਾ ਹੀ ਆ ਵੀ ਮੈਂ ਵੀ ਆਪਣੀ ਭੈਣ ਕੋਲ ਜਾਵਾਂ, ਨਾਲੇ ਉਹਨੂੰ ਵੀ ਚਾਅ ਹੋਣਾ ਵੀ ਮੇਰਾ ਭਰਾ ਆ, ਸਾਲ ਬਾਅਦ ਕਿਤੇ ਜਾਣਾ ਹੁੰਦਾ ਤੇ ਤੁਸੀਂ ਆਪਣੇ ਡੰਡੀ ਰੋਣੇ ਲਾਲੇ ਖਰਚੇ ਖਰਚੇ।
ਯਾਰ ਮੇਰੀ ਸੁਣੋ ਗੱਲ, ਮੇਰੇ ਪੇਕਿਆਂ ਨੇ ਤੇ ਕਿਤੇ ਸਾਲ ਪਿੱਛੋਂ ਲੋਹੜੀ ਤੇ ਹੀ ਆਉਣਾ, ਕਿਸੇ ਹੋਰ ਦਿਨ ਤਿਉਹਾਰ ਤੇ ਤੇ ਨਹੀਂ ਨਾ ਆਉਂਦੇ। ਤੁਹਾਡਾ ਕੀ, ਢਾਈ ਮਹੀਨੇ ਮੇਰੇ ਵਿਆਹ ਨੂੰ ਹੋਏ ਆ, ਢਾਈਆਂ ਮਹੀਨਿਆਂ 'ਚ ਪਤਾ ਨਹੀਂ ਤੁਸੀਂ ਖਰੇ ਦਸ ਵਾਰੀ ਕਹਿਤਾ ਭੈਣ ਕੋ ਜਾਣਾ, ਭੈਣ ਕੋ ਜਾਣਾ, ਭੈਣ ਕੋ ਜਾਣਾ। ਮੈਨੂੰ ਨਹੀਂ ਤੁਹਾਡੀ ਸਮਝ ਲੱਗਦੀ। ਸਾਡੇ
ਤੁਸੀਂ ਗਏ ਤੁਸੀਂ ਗਏ ਆ ਤੂੰ ਇਹ ਵੀ ਅਸੀਂ ਗਏ ਆ।
ਜਾਂਦੇ ਹੀ ਹੋ ਜੇ ਹੁਣ
ਤੇ ਆ ਇੱਕ ਆ ਇੱਕ ਮੌਕਾ ਮਿਲਿਆ ਸਾਨੂੰ।
ਮੌਕਾ ਕਾਹਦਾ ਮਿਲਿਆ? ਜੇ ਹੁਣ ਮੈਨੂੰ ਕਹਿਣ ਦੇ ਤਾਂ ਮੇਰੇ ਤੋਂ ਚੋਰੀ ਚੋਰੀ ਵੀ ਕੀ ਪਤਾ ਬਾਹਰੋਂ ਬਾਹਰ ਚੱਲ ਜਾਂਦੇ ਹੋਵੋ, ਮੈਨੂੰ ਨਾ ਦੱਸਦੇ ਹੋਵੋ।
ਹਾਂ, ਚੋਰੀ ਚੋਰੀ ਚੱਲ ਜਾਂਦੇ ਆ ਉਹ। ਚੁੱਪ ਕਰਕੇ ਤੇ ਜਾ ਸਵੇਰੇ ਤੇ ਸਮਾਨ ਲੈ ਕੇ ਆ, ਠੀਕ ਹੈ ਨਾ?
ਕੋਈ ਨਹੀਂ, ਵੇਖ ਲਾਂਗੇ।
ਤੇ ਜੇ ਮੈਂ ਨਾ ਨਾ ਗਿਆ ਤਾਂ ਮੈਂ ਤੇਰੇ ਵੀ ਨਹੀਂ ਆਉਣ ਦੇਣੇ।
ਕੋਈ ਨਹੀਂ।
ਕੋਈ ਨਹੀਂ, ਆ ਗਈ ਏ।
ਆਹ ਸੂਟ ਕੱਢਿਆ ਜੇ ਤੇ ਆਹ ਦੇ ਆਇਓ ਉਹਨੂੰ ਜਾ ਕੇ।
ਉਹਨੂੰ ਕਿਹਨੂੰ?
ਭੈਣ ਆਪਣੀ ਨੂੰ।
ਅੱਛਾ, ਤੇ ਤੇਰੀ ਨੀ ਕੋਈ ਲੱਗਦੀ?
ਮੇਰੇ ਪੇਕਿਆਂ ਨੇ ਆਉਣਾ, ਮੇਰੇ ਕੋਲ ਟਾਈਮ ਨਹੀਂ ਹੈਗਾ ਜਾਣ ਦਾ, ਠੀਕ ਆ ਨਾ? ਮੈਂ ਉਹਨਾਂ ਦੇ ਆਉਣ ਦੀ ਵੀ ਤਿਆਰੀ ਕਰਨੀ ਕਿ ਮੈਂ ਤੁਹਾਡੇ ਨਾਲ ਤੁਰ ਪਾਂ?
ਤੇ ਨਹੀਂ ਤੇ ਮੈਂ ਇਕੱਲਾ ਜਾ ਕੇ ਕੀ ਕਰੂੰਗਾ? ਉਹਨੇ ਮੈਨੂੰ ਪੁੱਛਣਗੇ ਵੀ ਤੂੰ ਇਕੱਲਾ ਆ ਗਿਆ, ਸਾਰੇ ਤਿੰਨ ਮਹੀਨੇ ਹੋਏ ਜੇ ਵਿਆਹ ਨੂੰ।
ਕਿਤੇ ਨਹੀਂ ਉਹ ਪੁੱਛਦੇ, ਠੀਕ ਆ ਨਾ?
ਤੇ ਨਾਲੇ ਪਹਿਲੀ ਗੱਲ, ਆਹ ਸੂਟ ਤੇ ਤੂੰ ਆਨੀ ਮੈਂ ਕੰਮ ਵਾਲੀ ਨੂੰ ਦੇਣਾ।
ਇੰਨਾ ਵਧੀਆ ਸੂਟ ਵਾ ਤੇ ਕੰਮ ਵਾਲੀ ਨੂੰ ਕਿਤੇ ਮੈਂ ਆਹ ਦੇਣਾ ਸੀ? ਤੁਹਾਨੂੰ ਲੱਗਣ ਡਿਆ ਕੰਮ ਵਾਲੀ ਨੂੰ ਦੇਣਾ ਸੀ, ਸੂਟ ਤੇ ਵੇਖੋ ਕਿਤੇ ਫੜ ਕੇ।
ਖਰਚੇ ਤੇ ਨਾ ਡਰ, ਮੈਂ ਦੇ ਦੂੰਗਾ। ਤੇ ਤੂੰ ਸਵੇਰੇ ਜਾ ਤੇ ਲੈ ਕੇ ਆ ਜੋ ਵੀ ਦੇਣਾ ਵਾ। ਅੱਗੇ ਤੇ ਮਾਤਾ ਕਰ ਲੈਂਦੀ ਸੀ, ਮਾਤਾ ਨੇ ਜ਼ਿੰਮੇਵਾਰੀ ਤੈਨੂੰ ਦਿੱਤੀ ਹੈ। ਤੇ ਨਾਲੇ ਮੈਂ ਆਹ ਸੂਟ ਸਾਟ ਨਹੀਂ ਖੜਨਾ, ਤੇ ਦੇ ਕੰਮ ਵਾਲੀ ਆਪਣੀ ਨੂੰ।
ਮੈਨੂੰ ਨਹੀਂ ਪਤਾ ਫਿਰ ਉਹਨੂੰ ਕੀ ਦੇਣਾ ਵਾ। ਮੇਰੇ ਕੋਲ ਤੇ ਜੋ ਸਰਦਾ ਬੰਦਾ ਸੀ ਮੈਂ ਤੇ ਦੇਤਾ, ਹੁਣ ਉਹਦਾ ਕੀ ਹੈ? ਉਹ ਤੇ ਹਰ ਤਿਉਹਾਰ ਤੇ ਕੋਈ ਨਵੀਂ ਡਿਮਾਂਡ ਰੱਖ ਦੇਗੀ, ਕਦੇ ਮੇਰੇ ਲਈ ਟੀਵੀ ਲੈ ਆਓ, ਕਦੇ ਐਲਸੀਡੀ ਲੈ ਆਓ, ਕਦੇ ਫਰਿੱਜ ਲੈ ਆਓ। ਹੁਣ ਇਹ ਕਿਹੜੀਆਂ ਕਿਤੇ ਸੌ ਪੰਜਾਹ ਦੀਆਂ ਚੀਜ਼ਾਂ ਨੇ ਜਿਹੜੀਆਂ ਮਿੰਟੋ ਮਿੰਟ ਜਾ ਕੇ ਅਸੀਂ ਲੈ ਆਵਾਂਗੇ।
ਤੇ ਯਾਰ ਉਹਨੇ ਕਿਤੇ ਇੱਕ ਵਾਰੀ ਮੰਗਣੀ ਹੁੰਦੀ ਹੈ, ਤੇ ਤੈਨੂੰ ਵੀ ਪਤਾ ਗੱਲ ਦਾ, ਠੀਕ ਹੈ ਨਾ?
ਇੱਕ ਵਾਰੀ ਮੰਗਣੀ ਹੁੰਦੀ ਹੈ। ਜ਼ਰੂਰੀ ਆ ਵੀ ਹਰ ਅੱਛਾ, ਜ਼ਰੂਰੀ ਆ ਵੀ ਹਰ ਸਾਲ ਮੰਗਣੀ ਮੰਗਣੀ, ਵੀ ਠੇਕਾ ਲਿਆ?
ਹਾਂ, ਤੇ ਨਾਲੇ ਤਿਉਹਾਰ ਹੀ ਉਹਨਾਂ ਦਾ ਇਹ ਆ ਤੇ।
ਕਦੇ ਇਹ ਵੀ ਸੋਚਣਾ ਚਾਹੀਦਾ ਵੀ ਪੇਕਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ, ਉਹਨਾਂ ਨੇ ਆਪਣੇ ਵੀ ਘਰ ਚਲਾਉਣੇ ਆ।
ਹੂੰ, ਬਹੁਤ ਗਏ ਕਿਤੇ ਉਹਨੇ ਇੱਕ ਚੀਜ਼ ਮੰਗ ਲਈ ਹੋਊ ਤੇ ਤੈਨੂੰ ਅੱਗ ਹੀ ਲੱਗ ਗਈ ਆ ਵੀ ਮੈਨੂੰ ਇਹ ਲੈ ਕੇ ਨਹੀਂ ਦਿੰਦਾ ਤੇ ਉਹਨੂੰ ਦੇਈ ਜਾਣ ਡਿਆ।
ਅਰਸ਼, ਮੇਰੀ ਸੁਣੋ ਗੱਲ, ਪਹਿਲਾਂ ਸੀਗੇ ਤੁਸੀਂ ਕੁਵਾਰੇ, ਉਦੋਂ ਸਰ ਜਾਂਦਾ ਸੀ, ਹੁਣ ਵਿਆਹੇ ਵਰੇ ਹੋ ਗਏ ਹੋ, ਹੁਣ ਵੇਖ ਲਓ ਆਪਣੀ ਭੈਣ ਦਾ ਘਰ ਵਸਾਉਣਾ ਕਿ ਆਪਣਾ ਘਰ ਵਸਾਉਣਾ, ਮੈਨੂੰ ਨਹੀਂ ਤੁਹਾਡਾ ਪਤਾ, ਠੀਕ ਆ ਨਾ?
ਤੇ ਮੈਂ ਲੋਕਾਂ ਕੋਲ ਗੱਲਾਂ ਥੋੜਾ ਕਰਾਉਣੀਆਂ ਕੱਲ ਨੂੰ। ਹਾਂ, ਇਹ ਜਦੋਂ ਦੀ ਆਈ ਇਹਨੇ ਹਿਸਾਬ ਤਾਂ ਵੀ ਵਿਗਾੜ ਤੁਹਾਡੇ ਘਰ ਦਾ ਤੇ ਬਸ ਇਹਨੂੰ ਆਪਣਾ ਆਪ ਹੀ ਦਿਖਦਾ ਵਾ ਵੀ ਮੈਂ ਮੈਂ ਹੀ ਆ। ਇਹ ਯਾਦ ਰੱਖੀ ਵੀ ਜੇ ਤੂੰ ਨਾ ਸਵੇਰੇ ਗਈ ਸਮਾਨ ਲੈਣ ਤੇ ਮੈਂ ਹੁਣ ਤੇਰੇ ਵੀ ਨਹੀਂ ਦੇਣੇ ਫਿਰ, ਭਾਵੇਂ ਵਰੇ ਵਰੇ ਦੇਣੀ ਕਪੱਤ ਹੋਵੇ। ਉਹਨੂੰ ਤੇ ਮੈਂ ਕਹਿ ਦੂੰਗਾ ਕਿ ਤੂੰ ਕੋਈ ਨਹੀਂ ਭੈਣੇ, ਮੈਂ ਤੈਨੂੰ ਬਾਅਦ ਚ ਮਿਲ ਜੂ ਆਣ ਕੇ। ਇਹ ਯਾਦ ਰੱਖ ਲਈ। ਤੇ ਨਾ ਮੈਂ ਉਹ ਸੂਟ ਖੜਨਾ ਤੇ ਮੇਰੇ ਲਾਗੇ ਉਹ ਸੂਟ ਨਾ ਕਰੀ ਕਿਤੇ ਦੋਰੇ, ਠੀਕ ਹੈ ਨਾ? ਪੈਸੇ ਤੈਨੂੰ ਦੇ ਦੂੰਗਾ। ਮੈਨੂੰ ਬਸ ਤੇਰਾ ਇਹ ਨਹੀਂ ਚਾਹੀਦਾ ਜਦੋਂ ਦੀ ਤੂੰ ਆਈ ਤੂੰ ਆਪਣੇ ਆਰਡਰ ਚਲਾਉਣੀ ਹੈ।
ਮੈਂ ਕਾਹਦੇ ਆਰਡਰ ਚਲਾਏ? ਮੈਨੂੰ ਕੀ ਲੋੜ ਆਰਡਰ ਚਲਾਉਣ ਦੀ?
ਹਾਂ, ਤੇ ਹੋਰ ਕਿਹਨੇ ਚਲਾਏ? ਤੂੰ ਹੀ ਚਲਾਏ।
ਮੈਂ ਚਲਾਏ ਇੱਥੇ? ਮਰਜ਼ੀ ਤੁਹਾਡੀ, ਜੋ ਕਰਨਾ ਕਰ ਲਿਓ। ਮੈਂ ਤਾਂ ਇੱਕ ਵਾਰੀ ਕਹਿਣਾ, ਮੈਂ ਬਾਰ-ਬਾਰ ਨਹੀਂ ਕਹਿਣਾ।
ਆਹ ਤੇ ਠੀਕ ਹੈ, ਫਿਰ ਆਪਣਿਆਂ ਨੂੰ ਕਹਿ ਦੀ ਵੀ ਨਾ ਹੀ ਆਇਓ।
ਅੱਛਾ, ਤੁਸੀਂ ਤਾਂ ਲੋਹੜੀ ਲੈ ਕੇ ਜਾਣਾ ਸੀ ਭੈਣ ਆਪਣੀ ਦੀ ਤੇ ਗਏ ਨੀ
ਹਾਂ, ਓਏ ਉਹਨੂੰ ਪੁੱਛ ਮੈਡਮ ਨੂੰ, ਗਾੜੀ ਵੱਡੇ ਪਾਏ ਲੈਂਦੀ ਆ ਉਹ, ਅੱਜ ਇਹ ਆ, ਮੇਰੇ ਕੋਲ ਨਹੀਂ ਜਾਇਆ ਜਾਂਦਾ।
ਕਿਉਂ? ਕਿਉਂ ਕੀ ਆਂਦੀ? ਕਿਉਂ ਨਹੀਂ ਜਾਇਆ ਜਾਂਦਾ?
ਉਹਨੂੰ ਪੁੱਛ ਲਈ ਆਪੇ ਆਵਾਜ਼ ਦੇ।
ਅੱਜ ਦਿਨ ਤਾਂ ਸਾਰੇ ਭੈਣਾਂ ਉਡੀਕ ਹੁੰਦੀ ਸਾਡੇ ਭਰਾ ਨੇ ਆਉਣਾ।
ਉਹਨੂੰ ਪੁੱਛ ਲੈ, ਮੈਂ ਤੈਨੂੰ ਕਿਹਾ ਵੀ ਮੈਂ ਆ ਜਾਊਂਗਾ ਅੱਧੀ ਦਿਹਾੜੀ ਕੰਮ ਕਰਕੇ, ਉਹ ਨਹੀਂ ਮੰਨੀ।
ਚੱਲ ਕੋਈ ਨੀ, ਉਹਨੂੰ ਪੁੱਛ ਲੈਨੇ ਆ ਕੀ ਆਂਦੀ ਹੈ।
ਆਹੋ, ਤੇ ਪੁੱਛ ਲਓ ਉਹਨੂੰ,
ਆਹੋ,
ਭਾਈ ਤੁਸੀਂ ਕਹਿਣਾ ਲੜਦਾ ਉਹਦੇ ਨਾਲ।
ਨਹੀਂ ਲੜਨਾ ਨਹੀਂ ਨਾ, ਆਪਾਂ ਪਿਆਰ ਨਾਲ ਜਾਣਾ ਵਾ।
ਹਾਂ
ਆਹੋ।
ਸਿੰਮੀ
ਦੱਸੋ।
ਆਈ ਆ ਗਈ, ਪੁੱਛ ਲੈ ਇਹਨੂੰ ਕਿਉਂ ਨਹੀਂ ਜਾਂਦੀ।
ਸਿੰਮੀ, ਕੀ ਗਲਤੀ ਹੋਈ, ਗਏ ਨੀ ਲੋਹੜੀ ਲੈ ਕੇ ਜਾਣਾ ਸੀ?
ਮੰਮੀ, ਲੋਹੜੀ ਲੈ ਕੇ ਕੀ ਜਾਣਾ? ਕਦੇ ਕੋਈ ਤਿਉਹਾਰ ਆ ਜਾਂਦਾ, ਕਦੇ ਕੋਈ ਤਿਉਹਾਰ ਆ ਜਾਂਦਾ, ਤੇ ਕਿੰਨੀ ਕੁ ਵਾਰੀ ਜਾਣਾ ਵਾ? ਮੈਂ ਤੇ ਕਹਿਣ ਡਈ ਇਹਨਾਂ ਨੂੰ ਹੋ ਆਓ।
ਨਹੀਂ, ਤੈਨੂੰ ਨਾਲ ਜਾਣਾ ਪੈਣਾ ਕਿ ਕੁੜੀ ਰਾਹ ਉਡੀਕਦੀ ਹੋਣੀ ਤੁਹਾਡਾ ਕਿ ਅੱਜ ਮੇਰੇ ਭਰਾ ਭਰਜਾਈ ਨੇ ਆਉਣਾ। ਏਦਾਂ ਨੀ ਕਰੀਦਾ ਹੁੰਦਾ। ਤੇਰੇ ਵੀ ਮਾਂ ਪਿਓ ਨੇ ਆਉਣਾ ਹੀ ਆ, ਤੇਰੇ ਭਰਾ ਭਰਜਾਈ ਨੇ ਵੀ ਨਾਲ ਆਉਣਾ ਤੇ ਚੰਗਾ ਲੱਗਦਾ ਤੈਨੂੰ। ਏਦਾਂ ਤੁਸੀਂ ਜਾਓਗੇ ਤਾਂ ਉਹਨੂੰ ਵੀ ਚੰਗਾ ਲੱਗੂਗਾ।
ਇਹ ਸਮਝਾਉਣਾ ਇਹਨੂੰ ਮੈਂ ਤੇ।
ਇਹਨੂੰ ਸਮਝਣਾ ਪੈਣਾ ਨਾ। ਢਾਈ ਮਹੀਨੇ ਤੇਰੇ ਵਿਆਹ ਨੂੰ ਹੋਏ ਅਜੇ, ਉਹਦੇ ਘਰ ਚ ਕਲੇਸ਼ ਪੈ ਗਿਆ। ਕਲੇਸ਼ ਪਾਉਣਾ ਤਾਂ ਨਹੀਂ ਚਾਹੀਦਾ। ਅੱਛਾ, ਦਾ ਪਿਆਰ ਬੜਾ ਆਪਣੀ ਭੈਣ ਨਾਲ, ਏਦਾਂ ਚੰਗੇ ਨਹੀਂ ਲੱਗੀਦਾ। ਤੇ ਰਾਜੀ ਖੁਸ਼ੀ ਜਾਓ ਭੈਣ ਆਪਣੀ ਕੋਲ ਲੋਹੜੀ ਲੈ ਕੇ।
ਉਹਨੂੰ ਵੀ ਚੰਗਾ ਲੱਗੂਗਾ ਵੀ ਮੇਰੀ ਭਰਾ ਭਰਜਾਈ ਆਏ। ਕੱਲੀ ਕੱਲੀ ਮੇਰੀ ਕੁੜੀ ਹੈ ਤੇ ਤੁਸੀਂ ਜਾਓ ਉਹਦੇ ਕੋਲ। ਤੇ ਬਾਕੀ ਇਹ ਆ ਵੀ ਜਾਣਾ ਚਾਹੀਦਾ ਤੁਹਾਨੂੰ, ਹੂੰ ਘਰ 'ਚ ਕਲੇਸ਼ ਨਹੀਂ ਪਾਉਣਾ ਚਾਹੀਦਾ, ਰਲ ਮਿਲ ਕੇ ਰਹੋ ਸਾਰੇ ਜਾਣੇ।
ਚਲ ਕੋਈ ਨਹੀਂ ਮੰਮੀ, ਵੇਖ ਲਾਂਗੇ।
ਨਹੀਂ ਵੇਖਣਾ ਕੀ ਹੈ, ਜਾਣਾ ਵਾ। ਤੇ ਵੀ ਤੁਹਾਡੇ ਵੱਲ ਹੀ ਵੇਖ ਲਾ, ਸਾਡਾ ਪਿੱਛੇ ਕੋਈ ਨਹੀਂ ਹੈਗਾ, ਨਾ ਭਰਾ ਭਰਜਾਈ ਨਾ ਭਤੀਏ, ਸਾਰਾ ਕੁਝ ਮੁੱਕ ਗਿਆ। ਅੱਜ ਸਾਡੇ ਦਿਲ ਨੂੰ ਪੁੱਛ ਕੇ ਵੇਖ ਕਿ ਕਿੱਦਾਂ ਦਾ ਦਿਨ ਹੈ ਸਾਡੇ ਵਾਸਤੇ। ਹੈਂ, ਤੇ ਤੈਨੂੰ ਥੋੜ੍ਹੀ ਜਿਹੀ ਸਮਝ ਸੋਚ ਹੋਣੀ ਚਾਹੀਦੀ ਹੈ। ਗਾੜੀ ਫਿਰ ਤੇਰੀ ਮਰਜ਼ੀ ਹੈ। ਹੂੰ ਸਾਨੂੰ ਪੁੱਛ, ਜੇ ਦਿਨ ਆਉਂਦਾ ਲੋਹੜੀ ਦਾ, ਸਾਡੇ ਵੀ ਦਿਲ ਨੂੰ ਹੌਲ ਪੈਂਦੇ ਆ। ਤੈਨੂੰ ਜਾਣਾ ਚਾਹੀਦਾ, ਤੈਨੂੰ ਭੈਣ ਭਰਾਵਾਂ ਦਾ ਤਿਉਹਾਰ ਵਾ, ਸਾਰਿਆਂ ਨੂੰ ਜਾਣਾ ਚਾਹੀਦਾ। ਹਾਂ
ਚਲ ਕੋਈ ਗੱਲ ਨਹੀਂ ਮੰਮੀ, ਤੂੰ ਐਵੇਂ ਟੈਨਸ਼ਨ ਨਾ ਲੈ, ਮੈਂ ਕੋਈ ਨਹੀਂ ਚੱਲ ਜਾਂਗੀ ਅਰਸ਼ ਨੂੰ ਨਾਲ ਲੈ ਕੇ।
ਚਲੋ ਠੀਕ, ਵਧੀਆ, ਤੇਰੀ ਬਹੁਤ ਵਧੀਆ ਸੋਚ ਹੈ, ਜਾਓ।
ਹਾਂ ਚਲੋ ਠੀਕ ਹੈ, ਜਾਓ ਤੁਸੀਂ ਕਰ ਲਓ ਕੋਈ ਕੰਮ।
ਹਾਂ ਚੰਗਾ, ਠੀਕ।
ਮੈਂ ਵੀ ਆਉਣ ਲੱਗੀ ਬਾਹਰ ਹੀ। ਇਹ ਸੀਗੀ ਸਾਡੀ ਛੋਟੀ ਜੀ ਵੀਡੀਓ ਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਸਾਡੀ ਕਿੱਦਾਂ ਦੀ ਲੱਗੀ, ਕਿੱਦਾਂ ਦੀ ਨਹੀਂ, ਕਿਉਂਕਿ ਇਦਾਂ ਹੀ ਤੁਹਾਡੇ ਲਈ ਬਹੁਤ ਸੋਹਣੀਆਂ ਸੋਹਣੀਆਂ ਹੁਣ ਸ਼ਾਰਟ ਮੂਵੀ ਲੈ ਕੇ ਆਇਆ ਕਰਨੀਆਂ ਨੇ, ਇਹਦੇ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਦੂਸਰੀ ਗੱਲ ਇਹ ਹੈ ਕਿ ਵਾਕਈ ਸੱਚੀ ਜਿਹੜਾ ਲੋਹੜੀ ਦਾ ਤਿਉਹਾਰ ਹੁੰਦਾ ਨਾ, ਇਹ ਭੈਣ ਭਰਾਵਾਂ ਦਾ ਤਿਉਹਾਰ ਆ। ਹਰ ਭੈਣ ਨੂੰ ਉਦਣ ਇੰਤਜ਼ਾਰ ਰਹਿੰਦਾ ਆਪਣੇ ਭਰਾ ਦਾ। ਤੇ ਜਿਹੜੇ ਮੇਰੇ ਮੰਮੀ ਨੇ, ਇਹਨਾਂ ਦੀ ਵਾਕਈ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ, ਇਹਨਾਂ ਦੀ ਤੇ ਬਿਲਕੁਲ ਇਹੋ ਸੱਚੀ ਕਹਾਣੀ ਸੀਗੀ ਕਿ ਪੇਕੇ ਪਰਿਵਾਰ ਦੇ ਵਿੱਚ ਇਹਨਾਂ ਦਾ ਸਾਰਾ ਕੁਝ ਖਤਮ ਹੋ ਗਿਆ। ਮੰਮੀ ਡੈਡੀ ਤਾਂ ਬਹੁਤ ਚਿਰ ਦੇ ਚਲੋ ਖਤਮ ਹੋ ਗਏ ਨੇ, ਤੇ ਭਰਾ ਭਰਜਾਈ ਤੇ ਭਤੀਜਾ, ਭਤੀਜਾ ਤੁਹਾਨੂੰ ਪਤਾ ਹੀ ਹੈ ਕੌਣ ਸੀਗਾ, ਇੱਕ ਮੇਰਾ ਹਸਬੈਂਡ ਸੀਗੇ। ਤੇ ਚਲੋ ਉਹ ਛੋਟਾ ਹੈਗਾ ਤੇ ਉਹ ਇੰਨਾ ਚਲੋ ਨਹੀਂ ਮਿਲਦਾ ਵਰਤਦਾ, ਤੇ ਉਹਨਾਂ ਦੀ ਤੇ ਸੱਚੀ ਕਹਾਣੀ ਸੀਗੀ ਇਹ। ਤੇ ਉਹਨਾਂ ਨੂੰ ਵੀ ਇਹ ਜਦੋਂ ਉਹਨਾਂ ਨੇ ਇਹ ਲਫ਼ਜ਼ ਬੋਲੇ ਤੇ ਉਹਨਾਂ ਨੂੰ ਵੀ ਬਹੁਤ ਦੁੱਖ ਲੱਗਾ। ਹੁਣ ਜਿੱਦਾਂ ਬਾਕੀ ਵੀ ਚਲੋ ਮੰਮੀ ਦੇ ਬਾਕੀ ਭੈਣਾਂ ਵੀ ਜਾਂ ਭੂਆ ਜੀ ਹੋਣੀ ਵੇਖਣਗੇ ਤੇ ਉਹਨਾਂ ਨੂੰ ਵੀ ਇਹ ਵੀਡੀਓ ਵੇਖ ਕੇ ਬੜਾ ਦੁੱਖ ਲੱਗੇਗਾ ਕਿ ਵਾਕਈ ਅੱਜ ਯਾਰ ਜੇ ਸਾਡੇ ਪਰਿਵਾਰ ਦੇ ਵਿੱਚ ਵੀ ਕੋਈ ਹੁੰਦਾ ਤੇ ਉਹ ਜ਼ਰੂਰ ਆਉਂਦਾ। ਕਿਉਂਕਿ ਇਹ ਆਪਾਂ ਪਹਿਲਾਂ ਪਹਿਲਾਂ ਤੇ ਆਪਾਂ ਇਹ ਗੱਲਾਂ ਸਮਝਦੇ ਨਹੀਂ ਹੈਗੇ, ਪਰ ਜਦੋਂ ਕੋਈ ਚੀਜ਼ ਹੱਥੋਂ ਨਿਕਲ ਜਾਂਦੀ ਹੈ ਨਾ, ਸਾਨੂੰ ਇਸ ਚੀਜ਼ ਦਾ ਅਹਿਸਾਸ ਉਦੋਂ ਹੀ ਹੁੰਦਾ। ਤੇ ਬਹੁਤ ਮਤਲਬ ਧੀਆਂ ਲਈ ਬਹੁਤ ਇਹ ਮਤਲਬ ਦੁੱਖ ਭਰੀ ਗੱਲ ਹੈ ਕਿ ਜਦੋਂ ਪੇਕੇ ਪਰਿਵਾਰ ਦਾ ਮੁੱਕ ਜਾਣਾ। ਤੇ ਬਾਕੀ ਚੰਗਾ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਕਿੱਦਾਂ ਦੀ ਨਹੀਂ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੰਗਾ ਜੀ ਸਾਰਿਆਂ ਨੂੰ।